ਪੰਜਾਬ ਸਰਕਾਰ ਨੇ ਆਮ ਆਦਮੀ ਕਲੀਨਿਕ ਯੋਜਨਾ ਰਾਹੀਂ ਲੋਕਾਂ ਲਈ ਮੁਫਤ ਇਲਾਜ ਦੀ ਸੁਵਿਧਾ ਉਪਲਬਧ ਕਰਵਾਈ ਹੈ। ਸੂਬੇ ਭਰ ਵਿੱਚ 881 ਆਮ ਆਦਮੀ ਕਲੀਨਿਕਾਂ ਦੀ ਸਥਾਪਨਾ ਕੀਤੀ ਗਈ ਹੈ, ਜਿਨ੍ਹਾਂ ਵਿੱਚੋਂ 565 ਪੇਂਡੂ ਖੇਤਰਾਂ ਵਿੱਚ ਅਤੇ 316 ਸ਼ਹਿਰੀ ਖੇਤਰਾਂ 'ਚ ਕੰਮ ਕਰ ਰਹੇ ਹਨ। ਹੁਣ ਲੋਕਾਂ ਨੂੰ ਸਿਹਤ ਸੇਵਾਵਾਂ ਲਈ ਦੂਰ ਜਾਣ ਦੀ ਲੋੜ ਨਹੀਂ ਰਹੀ, ਕਿਉਂਕਿ ਮੁਹੱਲਿਆਂ ਵਿੱਚ ਖੁੱਲੇ ਇਹ ਕਲੀਨਿਕ 107 ਤਰ੍ਹਾਂ ਦੀਆਂ ਦਵਾਈਆਂ ਅਤੇ 47 ਕਿਸਮਾਂ ਦੇ ਡਾਇਗਨੋਸਟਿਕ ਟੈਸਟ ਪੂਰੀ ਤਰ੍ਹਾਂ ਮੁਫਤ ਮੁਹੱਈਆ ਕਰਵਾ ਰਹੇ ਹਨ ਤੇ ਇਹ ਸਭ ਮੁਮਕਿਨ ਹੋ ਸਕਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਦੀਆਂ ਕੋਸ਼ਿਸ਼ਾਂ ਦੇ ਸਦਕਾ।
2 ਸਾਲ ਦੇ ਕਰੀਬ ਹੋ ਗਏ ਨੇ ਜਦੋਂ ਦਾ ਇਹ ਮੁਹੱਲਾ ਕਲੀਨਿਕ ਬਣਿਆ ਜੀ। ਹਰੇਕ ਤਰ੍ਹਾਂ ਦੀ ਦਵਾਈ ਮਿਲ ਜਾਂਦੀ ਹੈ। ਡਾਕਟਰ ਬਹੁਤ ਵਧੀਆ ਹੈ।
70, 60, 70, ਕਈ ਵਾਰੀ 80, 90 ਵੀ ਹੋ ਜਾਂਦੇ ਪੇਸ਼ੈਂਟ, ਪਰ 70 ਕੁ ਤਾਂ ਆ ਹੀ ਜਾਂਦੇ ਆ ਡੇਲੀ। ਉਹਦੇ ਵਿੱਚ ਅਸੀਂ ਰੂਟੀਨ ਦੇ ਸਾਰੇ ਪੇਸ਼ੈਂਟ ਦੇ ਜੋ ਰੂਟੀਨ ਮੈਡੀਸਨ ਸਾਨੂੰ ਸਰਕਾਰ ਵੱਲੋਂ ਉਪਲਬਧ ਨੇ, ਉਹ ਅਸੀਂ ਪੇਸ਼ੈਂਟ ਨੂੰ ਦਿੰਦੇ ਹਾਂ।
881 ਇਸ ਵਕਤ ਆਮ ਆਦਮੀ ਕਲੀਨਿਕ ਚੱਲ ਰਹੇ ਨੇ, ਜਿੱਥੇ ਹਰ ਰੋਜ਼ 70,000 ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਨੇ। ਸੋ 200 ਨਵੇਂ ਕਲੀਨਿਕ ਜਲਦੀ ਹੋ ਜਾਣਗੇ, 1000 ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ।
ਹਲਕਾ ਖੇਮਕਰਨ ਦੇ ਪਿੰਡ ਮਾੜੀ ਕੰਬੋਕੇ ਵਿੱਚ ਕੇ ਖੜੇ ਹਾਂ, ਜਿੱਥੇ ਕਿ ਇੱਕ ਬਜ਼ੁਰਗ ਪਰਿਵਾਰ ਦਾ ਜਿਹੜਾ ਇੱਕੋ ਇੱਕ ਸਹਾਰਾ ਇੱਕ ਕੱਚਾ ਕਮਰਾ ਸੀ, ਤਾਂ ਅੱਜ ਉਸ ਦੀ ਵੀ ਛੱਤ ਡਿੱਗ ਪਈ। ਜਿੱਥੇ ਪੂਰੇ ਪੰਜਾਬ ਦੇ ਵਿੱਚ ਹੜ੍ਹਾਂ ਨੇ ਤਬਾਹੀ ਮਚਾਈ ਹੋਈ ਹੈ, ਉੱਥੇ ਹੀ ਲਗਾਤਾਰ ਕਈ ਘਰਾਂ ਦੇ ਕਮਰੇ ਅਤੇ ਛੱਤਾਂ ਡਿੱਗ ਪਈਆਂ, ਤਾਂ ਜਿਹੜੇ ਪਰਿਵਾਰ ਆ ਉਹ ਲਗਾਤਾਰ ਇੱਥੇ ਜਿਹੜੇ ਆ ਉਹ ਗਰੀਬੀ ਦੇ ਨਾਲ ਜੂਝਦੇ ਹੋਏ ਨਜ਼ਰ ਆ ਰਹੇ ਹਨ। ਤਾਂ ਗੱਲ ਕੀਤੀ ਜਾਵੇ ਸਰਕਾਰਾਂ ਦੀ, ਤਾਂ ਸਰਕਾਰਾਂ ਕਈ ਆਈਆਂ ਤੇ ਕਈ ਗਈਆਂ, ਪਰ ਇਸ ਬਜ਼ੁਰਗ ਦੇ ਕਮਰੇ ਦੇ ਉੱਤੇ ਕਿਸੇ ਵੀ ਜਿਹੜੇ ਉਹ ਸਿਆਸਤਦਾਨ ਦੀ ਨਜ਼ਰ ਨਹੀਂ ਪਈ, ਕਿਉਂਕਿ ਲਗਾਤਾਰ ਕਈ ਸਾਲਾਂ ਤੋਂ ਉਹ ਬਜ਼ੁਰਗ ਦੱਸਦੇ ਆ ਕਿ ਇਹ ਕਮਰਾ ਜਿਹੜਾ ਉਹਨਾਂ ਦਾ ਕੱਚਾ ਸੀ, ਤਾਂ ਅੱਜ ਜਿਹੜਾ ਉਹ ਮੀਂਹ ਦੇ ਨਾਲ ਉਹ ਕਮਰਾ ਡਿੱਗ ਪਿਆ। ਤਾਂ ਚਲੋ ਆਪਾਂ ਅੰਦਰ ਜਾ ਕੇ ਕਰਦੇ ਹਾਂ ਇਹਨਾਂ ਬਜ਼ੁਰਗਾਂ ਦੇ ਨਾਲ ਗੱਲਬਾਤ।
ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਂ ਸੁਰਨੋ ਕੰਬੋਕੀ।
ਪਿੰਡ ਤੇ ਜਿਹੜਾ ਤੁਹਾਡਾ ਕੋਠਾ ਢੱਠਿਆ ਜੀ, ਇਹ ਕੀ ਹੈ ਸਾਰਾ ਮਾਮਲਾ?
ਕੋਠਾ ਆ ਢੱਠ ਗਿਆ ਮੀਂਹਾਂ ਮੂੰਹਾਂ ਦੇ ਨਾਲ, ਅਸੀਂ ਤਾਂ ਆਪ ਮਸਾਂ ਬਚ ਗਏ ਆ, ਪਤਾ ਨਹੀਂ ਕਿੱਦਾਂ ਢੱਠ ਗਿਆ ਮੀਂਹ ਦੇ ਨਾਲ।
ਜਿਹੜਾ ਤੁਹਾਡਾ ਇਹ ਕਮਰਾ ਹੈ, ਇਹ ਵੀ ਖਸਤਾ ਹਾਲਤ ਵਿੱਚ ਹੈ, ਇਹਦਾ ਕੀ ਕਹਿਣਾ ਚਾਹੁੰਦੇ ਹੋ?
ਤੇ ਇਹਦਾ ਪਤਾ ਨਹੀਂ ਕਿਹੜੇ ਵੇਲੇ ਡਿੱਗ ਪੈਣਾ। ਅਸੀਂ ਤਾਂ ਆਪ ਹੁਣ ਬਾਹਰ ਸੌਂਈਦਾ, ਕਦੀ ਕਿਤੇ ਪਈਦਾ ਬਹੀਦਾ।
ਕਿੰਨੇ ਬੱਚੇ ਤੁਹਾਡੇ ਕੋਈ?
ਮੇਰੇ ਤਿੰਨ, ਦੋ ਪੋਤਰੇ ਨੇ ਤੇ ਇੱਕ ਪੋਤਰੀ ਹੈ ਤੇ ਨੂੰਹ ਆ ਮੇਰੀ, ਤੇ ਬੱਚਾ ਸਾਡਾ ਜਿਹੜਾ ਸੀ ਉਹਦੀ ਡੈਥ ਹੋ ਗਈ ਆ। ਕਮਾਉਣ ਵਾਲਾ ਕੋਈ ਵੀ ਨਹੀਂ ਗਾ, ਸਾਥੋਂ ਆਪ ਨਹੀਂ ਤੁਰਿਆ ਜਾਂਦਾ।
ਤਾਂ ਤੁਸੀਂ ਵਾਕਰ ਦੇ ਨਾਲ ਚੱਲ ਰਹੇ, ਕੀ ਤੁਹਾਡੇ ਕੋਈ ਸੱਟ ਵਗੈਰਾ ਲੱਗੀ ਜਾਂ ਕੀ ਹੈ?
ਸੱਤ ਟੈਕ ਹੋਇਆ ਸੀ ਤੇ ਉਹਦੇ ਮੁੜ ਕੇ ਤੁਰਿਆ ਨਹੀਂ ਗਿਆ।
ਕੀ ਮੰਗ ਕਰਦੇ ਤੁਸੀਂ?
ਕੰਮ ਕੋਈ ਨਾ, ਮੰਜੇ ਤੇ ਬੈਠੇ ਰਹੀਦਾ, ਰੱਬ ਤਰਸੀ।
ਮੰਗੇ ਹੋਏ ਦਾਨੀਆਂ ਕੋਲ ਸਾਨੂੰ ਦਾਨੀਆਂ ਨੂੰ।
ਮੰਗ ਕੀ ਕਰਦੇ ਜੀ? ਮਾਤਾ ਜੀ, ਕੀ ਮੰਗ ਕਰਦੇ ਤੁਸੀਂ?
ਸਾਨੂੰ ਤੁਸੀਂ ਛੱਤ ਦਿਓ ਕੋਈ ਕੋਠਾ ਮਾੜਾ ਚੰਗਾ ਤੇ ਅਸੀਂ ਵੀ ਬਹਿ ਜਾਇਆ ਕਰਕੇ ਵਿੱਚ ਬਹਿ ਜਾਈਏ ਧੀਆਂ ਪੁੱਤਾਂ ਨਾਲ ਲੈ ਕੇ। ਤੇ ਨੂੰਹ ਮੇਰੀ ਉਹ ਵਿਚਾਰੀ ਕਿੰਨਾ ਕੁ ਕਰਕੇ ਸਾਨੂੰ ਖਵਾਵੇ।
ਪੋਤਰੇ ਛੋਟੇ ਨੇ ਜੀ?
ਛੋਟੇ ਨੇ, ਛੋਟੇ ਬਿਲਕੁਲ।
ਪੜ੍ਹਦੇ ਸਕੂਲ 'ਚ?
ਪੜ੍ਹਦੇ ਨੇ, ਕਦੇ ਜਾਂਦੇ ਕਦੇ ਨਹੀਂ। ਪੈਸੇ ਤੈਨੂੰ ਪਤਾ ਵੀ ਮੰਗਦੇ, ਪੈਸੇ ਦਵੋ ਤੇ ਜਾਈਏ।
ਬਾਪੂ ਜੀ, ਕੀ ਨਾਂ ਤੇ ਕਿਹੜਾ ਪਿੰਡ ਜੀ?
ਮੇਜਰ ਸਿੰਘ ਜੀ।
ਪਿੰਡ ਕਿਹੜਾ ਜੀ?
ਮਾੜੀ ਕੰਬੋ ਹੈ ਜੀ।
ਤੇ ਆ ਜਿਹੜਾ ਤੁਹਾਡਾ ਕੋਠਾ ਢੱਠਿਆ ਵਾ, ਇਹ ਕਿੱਦਣ ਢੱਠਿਆ ਜੀ?
ਇਹ ਕੱਲ ਪਰਸੋਂ ਦਾ ਢਹਿ ਗਿਆ ਜੀ।
ਇਹ ਕਿਸ ਤਰ੍ਹਾਂ ਢੱਠ ਗਿਆ ਜੀ?
ਇਹ ਮੀਂਹ ਨਾਲ ਢਹਿ ਗਿਆ ਜੀ। ਅਸੀਂ ਦੋਵੇਂ ਜੀ ਹਾਂ ਤੇ ਹੋਰ ਸਾਡਾ ਵਾਲੀ ਵਾਰਸ ਕੋਈ ਨਹੀਂ ਹੈਗਾ, ਨਾ ਕੋਈ ਭੈਣ ਨਾ ਭਰਾ, ਤੇ ਪੋਤਰੇ ਮੇਰੇ ਛੋਟੇ ਛੋਟੇ ਜਨਾਬ। ਮੈਂ ਕਾਹੇ ਜੋਗਾ ਨਹੀਂ ਆਪ, ਅਸੀਂ ਦੋਵੇਂ ਜੀ ਕਾਹੇ ਜੋਗੇ ਨਹੀਂ।
ਤੇ ਤੁਹਾਡਾ ਬੇਟਾ?
ਬੇਟਾ ਸਾਡਾ ਜੀ ਡੈਥ ਹੋ ਗਈ ਉਹਦੀ।
ਤੇ ਤੁਹਾਡੇ ਜਿਹੜੇ ਕੋਠੇ ਆ ਜਿਹੜੇ ਉਹ ਵੇਖਿਆ ਮੈਂ, ਉਹ ਕਾਨਿਆਂ ਦੀ ਛੱਤ ਹੈ ਇਹ ਵੀ, ਤੇ ਇਹ ਵੀ ਬਿਲਕੁਲ ਜ਼ਿਆਦਾ ਖਸਤਾ ਹਾਲਤ ਆ। ਕੀ ਹੈ ਸਾਰਾ ਜੀ?
ਹਾਂਜੀ, ਇਹ ਵੀ ਸਾਡਾ ਅਸੀਂ ਬਾਹਰ ਨਿਕਲ ਕੇ ਸੌਂਦੇ ਹਾਂ, ਇਹ ਪਤਾ ਨਹੀਂ ਕਿਹੜੇ ਵੇਲੇ ਡਿੱਗ ਪੈਣਾ, ਕਿਹੜੇ ਵੇਲੇ ਨਹੀਂ ਡਿੱਗ ਪੈਣਾ।
ਕੋਈ ਤੁਹਾਡੇ ਤੋਂ ਕੋਈ ਸਰਕਾਰੀ ਸਹਾਇਤਾ, ਕੋਈ ਸਰਪੰਚ ਵੱਲੋਂ ਕੋਠੇ ਪਾਸ ਕੋਈ ਕੁਛ ਵੀ ਨਹੀਂ ਕਰਵਾ ਕੇ ਦਿੱਤਾ ਗਿਆ?
ਕੁਛ ਨਹੀਂ ਮੈਂ ਸਾਨੂੰ ਕਰਕੇ ਦਿੱਤਾ, ਇਹ ਲਿਖ ਕੇ ਲੈ ਜਾਂਦੇ ਰਹੇ, ਕੁਛ ਨਹੀਂ ਕਰਕੇ ਦਿੱਤਾ ਸਾਨੂੰ।
ਕੀ ਮੰਗ ਕਰਦੇ ਤੁਸੀਂ?
ਪਤਾ ਨਹੀਂ ਕਿ ਵੋਟਾਂ ਲੈ ਜਾਂਦੇ, ਸਭ ਕੁਝ ਲੈ ਜਾਂਦੇ, ਲਿਖ ਕੇ ਲੈ ਜਾਂਦੇ ਆ, ਕੁਛ ਨਹੀਂ ਸਾਡਾ ਕਰਦੇ ਆ।
ਮੰਗ ਕੀ ਕਰਦੇ ਜੀ?
ਕੰਮ ਮੈਂ ਅਸੀਂ ਜੀ।
ਬਾਪੂ ਜੀ, ਕੀ ਮੰਗ ਕਰਦੇ ਜੀ ਤੁਸੀਂ?
ਮੇਰਾ ਮਨ ਕਰਦਾ ਦਾਨੀ ਸੱਜਣਾ ਨੂੰ ਕਹਿ ਰਿਹਾ ਵੀ ਮੇਰਾ ਕੋਠਾ ਪਾਓ, ਮੇਰੇ ਨਹੀਂ ਕੋਈ ਸਾਡੀ ਪੇਸ਼ ਨਹੀਂ ਜਾਂਦੀ, ਸਾਡਾ ਕੋਈ ਹਾਲ ਨਹੀਂ ਗਾ।
ਕੀ ਕੰਮ ਕਰਦੇ ਵੈਸੇ ਤੁਸੀਂ?
ਮੈਂ ਦਿਹਾੜੀ ਦੱਪੇ ਦਾ ਕਰਦਾ, ਦਿਹਾੜੀ ਦੱਪਾ ਨਹੀਂ ਹੁੰਦਾ ਹੁਣ।
ਤੁਸੀਂ ਲੰਗਾ ਕੇ ਤੁਰਦੇ ਜੀ, ਕੀ ਸੱਟ ਲੱਗੀ ਕੋਈ ਵਗੈਰਾ?
ਨਹੀਂ, ਸੱਟ ਮੇਰੇ ਲੱਕ 'ਚ ਪ੍ਰੋਬਲਮ ਜ਼ਿਆਦੀ, ਬਹੁਤ ਜ਼ਿਆਦੀ ਆ ਲੱਕ 'ਚ, ਇਹਦੇ ਝੋਕਣਿਆਂ 'ਚ ਨਹੀਂ ਤੁਰਿਆ ਜਾਂਦਾ, ਕੰਮ ਨਹੀਂ ਹੁੰਦਾ ਕੋਈ।
ਤੁਹਾਡਾ ਮੋਬਾਈਲ ਨੰਬਰ ਕੀ ਹੈ ਜੀ, ਜੇ ਕਿਸੇ ਨੇ ਸੰਪਰਕ ਕਰਨਾ ਹੋਵੇ?
95920 ਜੀ।
ਅੱਗੇ ਜੀ।
55239।
ਦੁਬਾਰਾ ਫਿਰ ਕਰ ਦੱਸ ਦਿਓ।
95920।
ਹਾਂਜੀ।
55239।
ਤੁਹਾਡਾ ਮੋਬਾਈਲ ਨੰਬਰ ਕੀ ਹੈ ਜੀ, ਜੇ ਕਿਸੇ ਨੇ ਸੰਪਰਕ ਕਰਨਾ ਹੋਵੇ?
95920 ਜੀ।
ਅੱਗੇ ਜੀ।
55239।
ਦੁਬਾਰਾ ਫਿਰ ਕਰ ਦੱਸ ਦਿਓ।
95920।
ਹਾਂਜੀ।
55239।
ਹਲਕਾ ਖੇਮਕਰਨ ਦੇ ਪਿੰਡ ਮਾੜੀ ਕੰਬੋਕੇ ਵਿੱਚ ਕੇ ਖੜੇ ਹਾਂ, ਜਿੱਥੇ ਕਿ ਇੱਕ ਬਜ਼ੁਰਗ ਪਰਿਵਾਰ ਦਾ ਜਿਹੜਾ ਇੱਕੋ ਇੱਕ ਸਹਾਰਾ, ਇੱਕ ਕੱਚਾ ਕਮਰਾ ਸੀ, ਤਾਂ ਅੱਜ ਉਸ ਦੀ ਵੀ ਛੱਤ ਡਿੱਗ ਪਈ। ਜਿੱਥੇ ਪੂਰੇ ਪੰਜਾਬ ਦੇ ਵਿੱਚ ਹੜ੍ਹਾਂ ਨੇ ਤਬਾਹੀ ਮਚਾਈ ਹੋਈ ਹੈ, ਉੱਥੇ ਹੀ ਲਗਾਤਾਰ ਕਈ ਘਰਾਂ ਦੇ ਕਮਰੇ ਅਤੇ ਛੱਤਾਂ ਡਿੱਗ ਪਈਆਂ, ਤਾਂ ਜਿਹੜੇ ਪਰਿਵਾਰ ਆ ਉਹ ਲਗਾਤਾਰ ਇੱਥੇ ਜਿਹੜੇ ਆ ਉਹ ਗਰੀਬੀ ਦੇ ਨਾਲ ਜੂਝਦੇ ਹੋਏ ਨਜ਼ਰ ਆ ਰਹੇ ਹਨ। ਤਾਂ ਗੱਲ ਕੀਤੀ ਜਾਵੇ ਸਰਕਾਰਾਂ ਦੀ, ਤਾਂ ਸਰਕਾਰਾਂ ਕਈ ਆਈਆਂ ਤੇ ਕਈ ਗਈਆਂ, ਪਰ ਇਸ ਬਜ਼ੁਰਗ ਦੇ ਕਮਰੇ ਦੇ ਉੱਤੇ ਕਿਸੇ ਵੀ ਜਿਹੜੇ ਉਹ ਸਿਆਸਤਦਾਨ ਦੀ ਨਜ਼ਰ ਨਹੀਂ ਪਈ, ਕਿਉਂਕਿ ਲਗਾਤਾਰ ਕਈ ਸਾਲਾਂ ਤੋਂ ਉਹ ਬਜ਼ੁਰਗ ਦੱਸਦੇ ਆ ਕਿ ਇਹ ਕਮਰਾ ਜਿਹੜਾ ਉਹਨਾਂ ਦਾ ਕੱਚਾ ਸੀ, ਤਾਂ ਅੱਜ ਜਿਹੜਾ ਉਹ ਮੀਂਹ ਦੇ ਨਾਲ ਉਹ ਕਮਰਾ ਡਿੱਗ ਪਿਆ। ਤਾਂ ਚਲੋ ਆਪਾਂ ਅੰਦਰ ਜਾ ਕੇ ਕਰਦੇ ਹਾਂ ਇਹਨਾਂ ਬਜ਼ੁਰਗਾਂ ਦੇ ਨਾਲ ਗੱਲਬਾਤ।
ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਮੈਂ ਸੁਰਨੋ ਕੰਬੋ ਕੀ।
ਪਿੰਡ। ਤੇ ਜਿਹੜਾ ਤੁਹਾਡਾ ਕੋਠਾ ਢੱਠਿਆ ਜੀ, ਇਹ ਕੀ ਹੈ ਸਾਰਾ ਮਾਮਲਾ?
ਕੋਠਾ ਆ ਢੱਠ ਗਿਆ ਮੀਂਹਾਂ ਮੂੰਹਾਂ ਦੇ ਨਾਲ, ਅਸੀਂ ਤਾਂ ਆਪ ਮਸਾਂ ਬਚ ਗਏ ਆ, ਪਤਾ ਨਹੀਂ ਕਿੱਦਾਂ ਢੱਠ ਗਿਆ ਮੀਂਹ ਦੇ ਨਾਲ।
ਜਿਹੜਾ ਤੁਹਾਡਾ ਇਹ ਕਮਰਾ ਹੈ, ਇਹ ਵੀ ਖਸਤਾ ਹਾਲਤ ਵਿੱਚ ਹੈ, ਇਹਦਾ ਕੀ ਕਹਿਣਾ ਚਾਹੁੰਦੇ ਤੁਸੀਂ?
ਤੇ ਇਹਦਾ ਪਤਾ ਨਹੀਂ ਕਿਹੜੇ ਵੇਲੇ ਡਿੱਗ ਪੈਣਾ। ਅਸੀਂ ਤਾਂ ਆਪ ਹੁਣ ਬਾਹਰ ਸੌਂਈਦਾ, ਕਦੀ ਕਿਤੇ ਪਈਦਾ ਬਹੀਦਾ।
ਕਿੰਨੇ ਬੱਚੇ ਤੁਹਾਡੇ ਕੋਈ?
ਮੇਰੇ ਤਿੰਨ, ਦੋ ਪੋਤਰੇ ਨੇ ਤੇ ਇੱਕ ਪੋਤਰੀ ਹੈ ਤੇ ਨੂੰਹ ਆ ਮੇਰੀ, ਤੇ ਬੱਚਾ ਸਾਡਾ ਜਿਹੜਾ ਸੀ ਉਹਦੀ ਡੈਥ ਹੋ ਗਈ ਆ। ਕਮਾਉਣ ਵਾਲਾ ਕੋਈ ਵੀ ਨਹੀਂ ਗਾ, ਸਾਥੋਂ ਆਪ ਨਹੀਂ ਤੁਰਿਆ ਜਾਂਦਾ।
ਤੇ ਤੁਸੀਂ ਵਾਕਰ ਦੇ ਨਾਲ ਚੱਲ ਰਹੇ ਜੇ, ਕੀ ਤੁਹਾਡੇ ਕੋਈ ਸੱਟ ਵਗੈਰਾ ਲੱਗੀ ਜਾਂ ਕੀ ਹੈ?
ਸੱਤ ਟੇਕ ਹੋਇਆ ਸੀ ਤੇ ਉਹਦੇ ਮੁੜ ਕੇ ਤੁਰਿਆ ਨਹੀਂ ਗਿਆ।
ਕੀ ਮੰਗ ਕਰਦੇ ਤੁਸੀਂ?
ਕੰਮ ਕੋਈ ਨੀ, ਮੰਜੇ ਤੇ ਬੈਠੇ ਰਹੀਦਾ, ਰੱਬ ਤਰਸੀ।
ਮੰਗੇ ਦਾਨੀਆਂ ਕੋਲ ਸਾਨੂੰ ਦਾਨੀਆਂ ਨੂੰ।
ਮੰਗ ਕੀ ਕਰਦੇ ਜੀ? ਮਾਤਾ ਜੀ, ਕੀ ਮੰਗ ਕਰਦੇ ਤੁਸੀਂ?
ਸਾਨੂੰ ਤੁਸੀਂ ਛੱਤ ਦਿਓ ਕੋਈ ਕੋਠਾ ਮਾੜਾ ਚੰਗਾ ਤੇ ਅਸੀਂ ਵੀ ਬਹਿ ਜਾਇਆ ਕਰੀਏ ਵਿੱਚ, ਬਹਿ ਜਾਈਏ ਧੀਆਂ ਪੁੱਤਾਂ ਨਾਲ ਲੈ ਕੇ। ਤੇ ਨੂੰਹ ਮੇਰੀ ਉਹ ਵਿਚਾਰੀ ਕਿੰਨਾ ਕੁ ਕਰਕੇ ਸਾਨੂੰ ਖਵਾਵੇ।
ਪੋਤਰੇ ਛੋਟੇ ਨੇ ਜੀ?
ਛੋਟੇ ਨੇ, ਛੋਟੇ ਬਿਲਕੁਲ।
ਪੜ੍ਹਦੇ ਸਕੂਲ 'ਚ?
ਪੜ੍ਹਦੇ ਨੇ, ਕਦੇ ਜਾਂਦੇ ਕਦੇ ਨਹੀਂ। ਪੈਸੇ ਤੈਨੂੰ ਪਤਾ ਵੀ ਮੰਗਦੇ, ਪੈਸੇ ਦਵੋ ਤੇ ਜਾਈਏ।
ਬਾਪੂ ਜੀ, ਕੀ ਨਾਂ ਤੇ ਕਿਹੜਾ ਪਿੰਡ ਜੀ?
ਮੇਜਰ ਸਿੰਘ ਜੀ।
ਪਿੰਡ ਕਿਹੜਾ ਜੀ?
ਮਾੜੀ ਕੰਬੋਕੇ ਜੀ।
ਤੇ ਆ ਜਿਹੜਾ ਤੁਹਾਡਾ ਕੋਠਾ ਢੱਠਿਆ ਵਾ, ਇਹ ਕਿੱਦਣ ਢੱਠਿਆ ਜੀ?
ਇਹ ਕੱਲ ਪਰਸੋਂ ਦਾ ਢਹਿ ਗਿਆ ਜੀ।
ਇਹ ਕਿਸ ਤਰ੍ਹਾਂ ਢੱਠ ਗਿਆ ਜੀ?
ਇਹ ਮੀਂਹ ਨਾਲ ਢਹਿ ਗਿਆ ਜੀ। ਅਸੀਂ ਦੋਵੇਂ ਜੀ ਹਾਂ ਤੇ ਹੋਰ ਸਾਡਾ ਵਾਲੀ ਵਾਰਸ ਕੋਈ ਨਹੀਂ ਹੈਗਾ, ਨਾ ਕੋਈ ਭੈਣ ਨਾ ਭਰਾ, ਤੇ ਪੋਤਰੇ ਮੇਰੇ ਛੋਟੇ ਛੋਟੇ ਜਨਾਬ। ਮੈਂ ਕਾਹੇ ਜੋਗਾ ਨਹੀਂ ਆਪ, ਅਸੀਂ ਦੋਵੇਂ ਜੀ ਕਾਹੇ ਜੋਗੇ ਨਹੀਂ।
ਤੇ ਤੁਹਾਡਾ ਬੇਟਾ?
ਬੇਟਾ ਸਾਡਾ ਜੀ ਡੈਥ ਹੋ ਗਈ ਉਹਦੀ।
ਤੇ ਤੁਹਾਡੇ ਜਿਹੜੇ ਕੋਠੇ ਆ ਜਿਹੜੇ ਉਹ ਵੇਖਿਆ ਮੈਂ, ਉਹ ਕਾਨਿਆਂ ਦੀ ਛੱਤ ਹੈ ਇਹ ਵੀ, ਤੇ ਇਹ ਵੀ ਬਿਲਕੁਲ ਜ਼ਿਆਦਾ ਖਸਤਾ ਹਾਲਤ ਆ। ਕੀ ਹੈ ਸਾਰਾ ਜੀ?
ਹਾਂਜੀ, ਇਹ ਵੀ ਸਾਡਾ ਅਸੀਂ ਬਾਹਰ ਨਿਕਲ ਕੇ ਸੌਂਦੇ ਹਾਂ, ਇਹ ਪਤਾ ਨਹੀਂ ਕਿਹੜੇ ਵੇਲੇ ਡਿੱਗ ਪੈਣਾ, ਕਿਹੜੇ ਵੇਲੇ ਨਹੀਂ ਡਿੱਗ ਪੈਣਾ।
ਕੋਈ ਤੁਹਾਡੇ ਵੱਲੋਂ ਕੋਈ ਸਰਕਾਰੀ ਸਹਾਇਤਾ, ਕੋਈ ਸਰਪੰਚ ਵੱਲੋਂ ਕੋਠੇ ਪਾਸ, ਕੋਈ ਕੁਛ ਵੀ ਨਹੀਂ ਕਰਵਾ ਕੇ ਦਿੱਤਾ ਗਿਆ?
ਕੁਛ ਨਹੀਂ ਮੈਂ ਸਾਨੂੰ ਕਰਕੇ ਦਿੱਤਾ, ਇਹ ਲਿਖ ਕੇ ਲੈ ਜਾਂਦੇ ਰਹੇ, ਕੁਛ ਨਹੀਂ ਕਰਕੇ ਦਿੱਤਾ ਸਾਨੂੰ।
ਕੀ ਮੰਗ ਕਰਦੇ ਤੁਸੀਂ?
ਪਤਾ ਨਹੀਂ ਕਿ ਵੋਟਾਂ ਲੈ ਜਾਂਦੇ, ਸਭ ਕੁਝ ਲੈ ਜਾਂਦੇ, ਲਿਖ ਕੇ ਲੈ ਜਾਂਦੇ ਆ, ਕੁਛ ਨਹੀਂ ਸਾਡਾ ਕਰਦੇ ਆ।
ਮੰਗ ਕੀ ਕਰਦੇ ਜੀ?
ਕੰਮ ਮੈਂ ਅਸੀਂ ਜੀ।
ਬਾਪੂ ਜੀ, ਕੀ ਮੰਗ ਕਰਦੇ ਜੀ ਤੁਸੀਂ?
ਮੇਰਾ ਮਨ ਕਰਦਾ ਦਾਨੀ ਸੱਜਣਾ ਨੂੰ ਕਹਿ ਰਿਹਾ ਵੀ ਮੇਰਾ ਕੋਠਾ ਪਾਓ ਮੇਰੇ, ਨਹੀਂ ਕੋਈ ਸਾਡੀ ਪੇਸ਼ ਨਹੀਂ ਜਾਂਦੀ, ਸਾਡਾ ਕੋਈ ਹਾਲ ਨਹੀਂਗਾ।
ਕੀ ਕੰਮ ਕਰਦੇ ਵੈਸੇ ਤੁਸੀਂ?
ਮੈਂ ਦਿਹਾੜੀ ਦੱਪੇ ਦਾ ਕਰਦਾ, ਦਿਹਾੜੀ ਦੱਪਾ ਨਹੀਂ ਹੁੰਦਾ ਹੁਣ।
ਤੁਸੀਂ ਲੰਗਾ ਕੇ ਤੁਰਦੇ ਜੀ, ਕੀ ਸੱਟ ਲੱਗੀ ਕੋਈ ਵਗੈਰਾ?
ਨਹੀਂ, ਸੱਟ ਮੇਰੇ ਲੱਕ 'ਚ ਪ੍ਰੋਬਲਮ ਜ਼ਿਆਦਾ, ਬਹੁਤ ਜ਼ਿਆਦਾ ਆ ਲੱਕ 'ਚ, ਇਹਦੇ ਝੋਕਣਿਆਂ 'ਚ ਨਹੀਂ ਤੁਰਿਆ ਜਾਂਦਾ, ਕੰਮ ਨਹੀਂ ਹੁੰਦਾ ਕੋਈ।
ਤੁਹਾਡਾ ਮੋਬਾਈਲ ਨੰਬਰ ਕੀ ਹੈ ਜੀ, ਜੇ ਕਿਸੇ ਨੇ ਸੰਪਰਕ ਕਰਨਾ ਹੋਵੇ?
95920 ਜੀ।
ਅੱਗੇ ਜੀ।
55239।
ਦੁਬਾਰਾ ਫਿਰ ਕਰ ਦੱਸ ਦਿਓ।
95920।
ਹਾਂਜੀ।
55239।
ਤੁਹਾਡਾ ਮੋਬਾਈਲ ਨੰਬਰ ਕੀ ਹੈ ਜੀ, ਜੇ ਕਿਸੇ ਨੇ ਸੰਪਰਕ ਕਰਨਾ ਹੋਵੇ?
95920 ਜੀ।
ਅੱਗੇ ਜੀ।
55239।
ਦੁਬਾਰਾ ਫਿਰ ਕਰ ਦੱਸ ਦਿਓ।
95920।
ਹਾਂਜੀ।
55239।